Amritpal ਸਿੰਘ ਮਹਿਰੋਂ ਵੱਲੋਂ ਕੀਤੀ ਗਈ ਕਾਰਵਾਈ ਤੋਂ ਬਾਅਦ ਵੱਡੇ ਖੁਲਾਸੇ ਹੋ ਰਹੇ ਆ। ਜਿਵੇਂ ਜਿਵੇਂ ਇਹ ਕੇਸ ਅੱਗੇ ਵਧਦਾ ਜਾ ਰਿਹਾ, ਭਾਵਾਂ ਕਮਲ ਕੌਰ ਨੂੰ ਮਾਰੀ ਨੂੰ ਅੱਠ ਦਿਨ ਹੋ ਗਏ ਆ, ਪਰ ਨਿੱਤ ਨਵੀਆਂ ਇਸ ਕੇਸ ਦੀਆਂ ਪਰਤਾਂ ਖੁੱਲ੍ਹ ਰਹੀਆਂ। ਕਿਉਂ ਕੀਤਾ ਕਤਲ? ਕਿਉਂਕਿ ਸਭ ਇਹ ਜਾਣਨਾ ਚਾਹੁੰਦੇ ਆ। ਸਭ ਤੋਂ ਵੱਡੀ ਗੱਲ ਇੱਥੇ ਆ ਕਿ ਪਾਸਵਰਡ ਲਿਆ ਗਿਆ, ਫੋਨ ਨੰਬਰ, ਫੋਨ ਉਸ ਦਾ ਨਾਲ ਲੈ ਕੇ ਗਿਆ amritepal Singh Mehron। ਇਸ ਤੋਂ ਬਾਅਦ ਹਰ ਇੱਕ ਬੰਦਾ ਸਵਾਲ ਖੜ੍ਹੇ ਕਰ ਰਿਹਾ ਕਿ ਕਿਉਂ ਇਹ ਸਾਰੀ ਕਾਰਵਾਈ ਕੀਤੀ ਗਈ, ਕਿਉਂਕਿ ਉਸ ਨੂੰ ਸਮਝਾਇਆ ਬੁਝਾਇਆ ਜਾ ਸਕਦਾ ਸੀ, ਉਸਦੇ ਘਰਦਿਆਂ ਤੱਕ ਪਹੁੰਚ ਕੀਤੀ ਜਾ ਸਕਦੀ ਸੀ ਜਾਂ ਫਿਰ ਉਸਦਾ ਕੋਈ ਅੰਗ ਪੈਰ ਡੈਮੇਜ ਕੀਤਾ ਜਾ ਸਕਦਾ ਸੀ, ਪਰ ਜਾਨ ਕਿਉਂ ਲਈ ਗਈ? ਸਭ ਤੋਂ ਵੱਡੇ ਸਵਾਲ ਇਸ ਕਰਕੇ ਖੜ੍ਹੇ ਹੋ ਰਹੇ ਆ ਕਿਉਂਕਿ ਕਮਲ ਕੌਰ ਦੀ ਜਾਨ ਜਾਣ ਤੋਂ ਬਾਅਦ ਇੱਕ ਉਸਦੀ ਆਪੱਤੀਜਨਕ ਵੀਡੀਓ ਸਾਹਮਣੇ ਆਈ ਆ, ਜਿਸ ਨੇ ਹੋਰ ਵੀ ਜਿਹੜੇ ਸਵਾਲ ਖੜ੍ਹੇ ਕਰ ਦਿੱਤੇ ਆ।
ਪੁਲਿਸ ਵੀ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਹੈ ਕਿ ਆਖਰ ਇਸ ਸਾਰੇ ਕਤਲकांਡ ਦੇ ਪਿੱਛੇ ਕੌਣ ਹੋਵੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਵੇਂ ਹੀ ਇਹ ਸਾਰਾ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਇੱਕ ਆਪੱਤੀਜਨਕ ਵੀਡੀਓ ਕਮਲ ਕੌਰ ਦੀ ਜਿਹੜੀ ਸਰਕੂਲੇਟ ਹੋਈ, ਉਸ ਤੋਂ ਬਾਅਦ ਹੋਰ ਵੀ ਸਵਾਲ ਖੜ੍ਹੇ ਹੋ ਰਹੇ ਆ ਕਿ ਕੀ ਕਿਸੇ ਵੱਲੋਂ ਇਹ ਸਾਰਾ ਕੰਮ ਪੈਸੇ ਦੇ ਕੇ ਜਾਂ ਫਿਰ ਕੋਈ ਹੋਰ ਕਾਰਨ ਕਰਕੇ ਤਾਂ ਨਹੀਂ ਕਰਵਾਇਆ ਗਿਆ, ਕਿਉਂਕਿ ਕੋਈ ਵੀ ਬੰਦਾ ਇਹ ਜਾਣਦਾ ਹੈ ਕਿ ਜੇਕਰ ਉਹ ਕੋਈ ਅਜਿਹਾ ਕੰਮ ਕਰਦਾ ਹੈ, ਕਿਸੇ ਦੀ ਜਾਨ ਲੈਂਦਾ, ਤੇ ਉਸ ਤੋਂ ਬਾਅਦ ਉਸ ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਇਸ ਕਰਕੇ ਜੇਕਰ ਕੋਈ ਆਪਣੀ ਜਾਨ ਨੂੰ ਹਥੇਲੀ ਤੇ ਰੱਖਦਾ ਹੈ ਤੇ ਉਸ ਦੇ ਪਿੱਛੇ ਕੋਈ ਵੱਡੇ ਕਾਰਨ ਹੋਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕਮਲ ਕੌਰ ਬੋਲਡ ਅੰਦਾਜ਼ ਦੇ ਵਿੱਚ ਰਹਿੰਦੀ ਸੀ, ਇੱਥੋਂ ਸਮਝਿਆ ਜਾ ਸਕਦਾ ਹੈ। ਜਿਵੇਂ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਇਹ ਵੀ ਪਤਾ ਲਗਾਇਆ ਜਾ ਸਕਦਾ ਹੈ ਕਿ ਕੀ ਕਾਰਨ ਹੋ ਸਕਦੇ ਆ। ਇਸ ਦੇ ਨਾਲ ਫੋਟੋ ਵਾਇਰਲ ਹੈ, ਇਸ ਦੇ ਨਾਲ ਹੀ ਉਸਨੇ ਸ਼ਾਰਟ ਫਿਲਮਾਂ ਡਬਲ ਮੀਨਿੰਗ ਬਣਾਉਣੀਆਂ ਸ਼ੁਰੂ ਕੀਤੀਆਂ। ਇਸ ਕਰਕੇ ਕਿਹਾ ਜਾ ਸਕਦਾ ਕਿ ਇਹੀ ਇਸ ਨੂੰ ਜਾਨ ਲੈਣ ਦੇ ਵਿੱਚ।